ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਇਹ ਜਿਹੜਾ ਅਸੀਂ ਆਜ਼ਾਦ ਮੀਡੀਆ ਸੈਟਅਪ ਕੀਤਾ, ਇਹ ਸਾਰੇ ਜਿੰਨੇ ਵੀ sikh ਐਕਟਿਵਿਸਟ ਹੈਗੇ ਆ, ਉਹਨਾਂ ਦੀ ਮਦਦ ਦੇ ਨਾਲ ਇੰਡੀਆ ਚੋਂ, ਇੰਗਲੈਂਡ ਚੋਂ, ਕੈਨੇਡਾ ਚੋਂ, ਯੂਰਪ ਚੋਂ ਤੇ ਅਮਰੀਕਾ ਚੋਂ ਜਿੰਨੇ ਵੀ ਸਾਡੇ ਸੋਚ ਵਾਲੇ ਲੋਕ ਨੇ, ਉਹਨਾਂ ਨਾਲ ਰਲ ਕੇ ਅਸੀਂ ਇਹ ਜਿਹੜਾ ਇੱਕ ਆਜ਼ਾਦ ਮੀਡੀਆ ਸੈਟਅਪ ਕੀਤਾ ਤੇ ਜਿਹਦਾ ਮਕਸਦ ਸੀਗਾ ਕਿ ਸੱਚ ਦੀ ਆਵਾਜ਼ ਲੋਕਾਂ ਤਾਈਂ ਪਹੁੰਚਾਉਣਾ, ਕਿਉਂਕਿ ਅਸੀਂ ਜਾਣਦੇ ਹੀ ਹਾਂ ਕਿ ਜਿਹੜਾ ਵੀ ਮੇਨ ਸਟ੍ਰੀਮ ਮੀਡੀਆ ਇੰਡੀਆ ਵਿੱਚੋਂ ਤੇ ਉਹਨਾਂ ਨਾਲ ਜਿੰਨੇ ਵੀ ਮਿਲਦੇ ਜੁਲਦੇ ਮੀਡੀਆ ਨੇ ਤੇ ਉਹਨਾਂ ਦੀਆਂ ਜਿਹੜੀਆਂ ਕਾਪੀ ਮੀਡੀਆ ਬਾਹਰਲੇ ਦੇਸ਼ਾਂ ਵਿੱਚ ਖੁੱਲ੍ਹੀਆਂ ਨੇ, ਉਹ ਸੱਚ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਹਮੇਸ਼ਾ ਤੁਹਾਨੂੰ ਇੱਕ ਝੂਠੀ ਤਸਵੀਰ ਘੜ ਕੇ ਦਿੰਦੀਆਂ ਨੇ ਕਿ ਕਿਵੇਂ ਜਿਹੜਾ ਹਿੰਦੂ ਕਿੰਗਡਮ ਹੈ, ਹਿੰਦੂ ਰਾਸ਼ਟਰ, ਉਹ ਇੱਕ ਡੈਮੋਕ੍ਰੇਸੀ ਹੈ, ਉੱਥੇ ਬਹੁਤ ਵਧੀਆ ਬਾਲੀਵੁੱਡ ਦੀ ਘੜੀ ਹੋਈ ਤਸਵੀਰ ਤੁਹਾਨੂੰ ਦਿਖਾਉਂਦੇ ਨੇ। ਤੇ ਜਿਹੜਾ ਅਸੀਂ ਉਪਰਾਲਾ ਸ਼ੁਰੂ ਕੀਤਾ ਸੀ, ਉਹਦੇ ਵਿੱਚ ਅਸੀਂ ਸੱਚ ਦੀ ਆਵਾਜ਼ ਤੁਹਾਡੇ ਤਾਈਂ ਪਹੁੰਚਾਉਣੀ ਸ਼ੁਰੂ ਕੀਤੀ ਸੀ। ਪਿਛਲੇ ਕੁਝ ਚਿਰ ਤੋਂ ਇਸ ਹਫ਼ਤੇ ਦੇ ਅੰਦਰ ਸਾਡੇ ਉੱਤੇ ਤੇ ਸਾਡੇ ਹੋਰ ਵੀ ਨਾਲ ਜਿੰਨੇ ਵੀ ਸਾਡੇ ਐਕਟਿਵਿਸਟ ਨੇ, ਭਲਾ ਕਿ ਜਿਹੜੇ ਸਾਡੇ ਨਾਲ ਡਾਇਰੈਕਟਲੀ ਜਿਨ੍ਹਾਂ ਦਾ ਸਿੱਧੇ ਤੌਰ ਤੇ ਕੋਈ ਨਾਤਾ ਨਹੀਂ, ਜਿਵੇਂ ਕਿ sikh for justice ਤੇ ਹੋਰ ਵੀ ਜਿੰਨੇ ਸਾਡੇ ਹਮ ਖਿਆਲੀ ਲੋਕ ਨੇ, ਉਹਨਾਂ ਤੇ ਕੋਆਰਡੀਨੇਟਿਡ ਅਟੈਕ ਕੀਤਾ ਗਿਆ ਇਹਨਾਂ ਹਿੰਦੂ ਅੱਤਵਾਦੀਆਂ ਦੁਆਰਾ। ਇਹਨਾਂ ਹਿੰਦੂ ਅੱਤਵਾਦੀ ਫਿਰਕਾ ਪ੍ਰਸਤ ਇਨਸਾਨੀਅਤ ਦੇ ਦੁਸ਼ਮਣ ਲੋਕਾਂ ਨੇ ਸੱਚ ਦੀ ਆਵਾਜ਼ ਨੂੰ ਚੁੱਪ ਕਰਾਉਣ ਦਾ ਜਿਹੜਾ ਟੀਚਾ ਹੈ, ਉਹਨੂੰ ਉਹਨਾਂ ਨੇ ਹੁਣ ਸ਼ਰੇਆਮ ਉਹਨਾਂ ਦਾ ਜਿਹੜਾ ਇਹ ਟੀਚਾ ਹੈ ਲੋਕਾਂ ਦੇ ਸਾਹਮਣੇ ਆ ਚੁੱਕਾ ਹੈ। ਉਹ ਚਾਹੁੰਦੇ ਨੇ ਕਿ ਇਕੱਲਾ ਉੱਥੇ ਹੀ ਨਹੀਂ, ਹਿੰਦੂ ਕਿੰਗਡਮ 'ਚ ਹੀ ਨਹੀਂ, ਕਿ ਤੁਸੀਂ ਬਾਹਰ ਬੈਠੇ ਵੀ ਕਿਸੇ ਪ੍ਰਕਾਰ ਦੀ ਕੋਈ ਪੋਲੀਟੀਕਲ ਐਕਟੀਵਿਟੀ ਜਾਂ ਸਿਆਸੀ ਤੌਰ ਤੇ panjab ਦੀ ਜਾਂ sikh ਜਾਂ ਹਿਊਮਨ ਰਾਈਟ, ਮਨੁੱਖੀ ਅਧਿਕਾਰਾਂ ਦੇ ਲਈ ਕੋਈ ਕੋਸ਼ਿਸ਼ ਕਰਨੀ ਤੇ ਇੱਕ ਪਾਸੇ ਹੈ, ਤੁਸੀਂ ਆਪਣੇ ਵਿਚਾਰ ਤੱਕ ਲੋਕਾਂ ਤਾਈਂ ਪਹੁੰਚਾ ਨਹੀਂ ਸਕਦੇ।
ਇਹ ਸਾਧ ਸੰਗਤ, ਇਹ ਇੱਕ ਐਸੀ ਗੁਲਾਮੀ ਲਿਆਉਣਾ ਚਾਹੁੰਦੇ ਨੇ ਜਿਹਦੇ ਵਿੱਚ ਹਿੰਦੂ ਅੱਤਵਾਦ ਦੇ ਖਿਲਾਫ ਸੋਚਣਾ ਵੀ ਉਹ ਇੱਕ ਦਾ ਨਾਂ ਕੀ, ਸੋਚਣ ਤੇ ਵੀ ਉਹ ਤੁਹਾਨੂੰ ਧਮਕੀਆਂ ਤੇ ਤੁਹਾਡੇ ਤੇ ਹਮਲਾ ਕਰਨ ਨੂੰ ਤਿਆਰ ਨੇ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ, ਮੈਂ ਗੱਲ ਕਰਦਾ ਸਾਡੇ ਜੋ ਇਸ ਹਫਤੇ ਅੰਦਰ ਹੋਇਆ, ਸਾਡੇ US media Canada ਤੋਂ ਭਾਈ ਸਾਹਿਬ ਭਾਈ ਧਾਲੀਵਾਲ, ਉਹਨਾਂ ਦੇ ਉੱਤੇ ਵੀ ਇਹ ਮੀਡੀਆ ਅਟੈਕ ਹੋਇਆ। ਉਹਨਾਂ ਦਾ ਜਿਹੜਾ ਕੰਪਿਊਟਰ ਹੈਕ ਕੀਤਾ ਗਿਆ ਪਰਸਨਲ, ਉਹਨਾਂ ਦਾ ਸਾਰਾ ਕੁਝ ਸ਼ਟ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਜਿਹੜੇ ਯੂਰਪ ਦੇ ਹੈਗੇ ਨੇ ਭਾਈ ਪ੍ਰਿਤਪਾਲ singh ji, ਉਹਨਾਂ ਦਾ ਵੀ ਸ਼ਟ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਸਾਡਾ ਜਿਹੜਾ ਯੂਕੇ ਦਾ ਹੈਗਾ, ਉੱਥੇ ਅਸੀਂ ਦੇਖਿਆ ਕਿਵੇਂ ਇਹਨਾਂ ਹਿੰਦੂ ਅੱਤਵਾਦੀਆਂ ਨੇ ਪਹਿਲਾਂ ਤੇ ਸਾਡੇ ਸਾਰੇ ਚੈਨਲ ਸ਼ਟ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਤੇ YouTube ਤੇ ਸਾਡਾ ਡਾਊਨ ਹੈ। ਸਤਿਗੁਰੂ ਕਿਰਪਾ ਕਰਨਗੇ, ਉਹ ਚੱਲ ਪਏਗਾ ਥੋੜ੍ਹੇ ਚਿਰ ਨੂੰ। ਤੇ ਇਹਨਾਂ ਅੱਤਵਾਦੀਆਂ ਨੇ ਇਕੱਲੇ ਇਹ ਸਾਡੇ ਇਹ ਸੱਚ ਦੀ ਆਵਾਜ਼ ਬੰਦ ਕਰਨ ਦੀ, ਇਕੱਲੇ ਮੀਡੀਆ ਨੂੰ ਬੰਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਸਰੀਰਕ ਤੌਰ ਤੇ ਵੀ ਜੋ ਕਿ ਮਨਮੋਹਨ singh ji khalsa, ਜਿਨ੍ਹਾਂ ਨੂੰ ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਨੂੰ ਸਿੱਧੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ। ਉਹਨਾਂ ਨੂੰ ਕਿਹਾ ਗਿਆ ਹੈ ਵੀ ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ ਕਿ ਸੱਚ ਦੀ ਆਵਾਜ਼ ਨੂੰ ਬੰਦ ਕਰਨ ਦੇ ਲਈ ਇਹਨਾਂ ਹਿੰਦੂ ਅੱਤਵਾਦੀਆਂ ਦੇ ਦੁਆਰਾ ਵੱਖਰੇ ਵੱਖਰੇ ਤੌਰ ਤਰੀਕਿਆਂ ਤੋਂ ਉਹਨਾਂ ਨੂੰ ਧਮਕੀਆਂ ਆਈਆਂ ਨੇ। ਇਹ ਅਸਲ ਜੋ ਇਹ ਹਿੰਦੂ ਫਿਰਕਾ ਪ੍ਰਸਤ ਲੋਕ ਚਾਹੁੰਦੇ ਨੇ, ਇਹ ਚਾਹੁੰਦੇ ਨੇ ਕਿ ਸੱਚ ਦੀ ਆਵਾਜ਼ ਨੂੰ ਬੰਦ ਕੀਤਾ ਜਾਵੇ। ਤੇ ਇਕੱਲਾ ਇੱਥੇ ਹੀ ਨਹੀਂ, ਇਕੱਲਾ ਇੰਗਲੈਂਡ ਵਿੱਚ ਨਹੀਂ, ਸਾਡੇ ਜਿਹੜੇ ਹੋਰ ਵੀ ਐਕਟਿਵਿਸਟ ਸੀ ਉਹਨਾਂ ਨੂੰ ਵੀ ਇਹ ਇੰਡੀਆ ਵਿੱਚ, panjab ਦੇ ਅੰਦਰ ਜਿਹੜੇ ਸਾਡੇ ਨਾਲ ਜੁੜੇ ਹੋਏ ਲੋਕ ਜੋ ਸੱਚ ਦੀ ਆਵਾਜ਼ ਨੂੰ ਉੱਥੇ ਬੁਲੰਦ ਕਰਦੇ ਨੇ, ਉਹਨਾਂ ਸਾਰੇ ਹੀ ਲਗਭਗ ਐਕਟਿਵਿਸਟ ਦੇ ਖਿਲਾਫ ਇਹਨਾਂ ਨੇ ਇੱਕ ਮਨ ਘੜਤ ਜਿਹਾ ਇੱਕ ਹੋਰ ਕੇਸ ਸ਼ੁਰੂ ਕਰ ਦਿੱਤਾ ਹੈ। ਉਹਨਾਂ ਦੇ ਪਾਸਪੋਰਟ ਜ਼ਬਤ ਕਰ ਲਿੱਤੇ ਗਏ ਨੇ। ਉਹਨਾਂ ਨੂੰ ਫਿਰ ਪੁਲਿਸ ਨੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਜਿੱਦਾਂ ਕੰਵਰਪਾਲ ਸਿੰਘ ਬਿੱਟੂ ਤੇ ਸਰਬਜੀਤ ਸਿੰਘ ਘੁਮਾਣ ਤੇ ਸਤਨਾਮ ਸਿੰਘ ਪਾਉਂਟਾ ਸਾਹਿਬ ਵਾਲੇ ਤੇ ਹੋਰ ਵੀ ਜਿੰਨੇ ਦਲ khalsa ਨਾਲ ਐਕਟਿਵਿਸਟ ਨੇ ਉੱਥੇ, ਉਹਨਾਂ ਸਾਰਿਆਂ ਨੂੰ ਇਹਨਾਂ ਹਿੰਦੂ ਅੱਤਵਾਦੀਆਂ ਨੇ ਕੱਲਿਆ ਉਹਨਾਂ ਦੇ ਖਿਲਾਫ ਕੇਸ ਨਹੀਂ ਲਾਏ, ਪਰ ਉਹਨਾਂ ਨੂੰ ਫੇਕ ਐਨਕਾਊਂਟਰ ਵਿੱਚ ਮਾਰਨ ਦੀਆਂ ਧਮਕੀਆਂ ਤੱਕ ਇਹਨਾਂ ਹਿੰਦੂ ਅੱਤਵਾਦੀਆਂ ਨੇ ਦਿੱਤੀਆਂ। ਤੇ ਫਿਰ ਇਹ ਲੋਕ ਡਰਾਮਾ ਕਰਦੇ ਨੇ ਫਿਰ ਇਹ ਲੋਕ ਡਰਾਮਾ ਕਰਦੇ ਨੇ, ਕਹਿੰਦੇ ਨੇ ਕਿ ਇਹ ਇੱਕ ਡੈਮੋਕ੍ਰੇਸੀ ਹੈ, ਇਹ ਲੋਕਤੰਤਰ ਹੈ। ਇਹ ਤੁਹਾਡੇ ਸਾਹਮਣੇ ਹੈ, ਲੋਕਤੰਤਰ ਕੀ ਹੈ, ਡੈਮੋਕ੍ਰੇਸੀ ਕੀ ਹੈ। ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਏ ਇਸ ਹਫ਼ਤੇ ਵਿੱਚ ਸਾਰੀ ਸੰਗਤਾਂ ਦੇ ਸਾਹਮਣੇ। ਇਹ ਕੋਈ ਲੁਕਵੀਂ ਚੀਜ਼ ਨਹੀਂ। ਇਹ ਹਿੰਦੂ ਅੱਤਵਾਦੀ, ਫਿਰਕਾ ਪ੍ਰਸਤ, ਇਨਸਾਨੀਅਤ ਦੇ ਦੁਸ਼ਮਣਾਂ ਨੇ ਸਾਰੀ ਦੁਨੀਆ ਦੇ ਸਾਹਮਣੇ ਇਹ ਸਭ ਕੁਝ ਕੀਤਾ। ਤੇ ਮੈਂ ਸੰਗਤਾਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਕਈ ਲੋਕ ਐਸਾ ਸੋਚਦੇ ਨੇ ਕਿ ਇਹ ਸਿੱਖਾਂ ਦੀ ਕੋਈ ਆਪਸੀ ਲੜਾਈ ਦਾ ਜਾਂ ਆਪਸੀ ਰੰਜਿਸ਼ਾਂ ਜਿਹੜੇ ਸਿੱਖਾਂ ਦੇ ਆਪਸ ਵਿੱਚ ਨੇ ਵਿਚਾਰ ਨਹੀਂ ਮਿਲਦੇ, ਉਹਨਾਂ ਦਾ ਇਹ ਨਤੀਜਾ ਹੈ। ਪਰ ਮੈਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਾਂ ਕਿ ਇਹ ਜਿਹੜਾ ਹਮਲਾ ਹੈ, ਇਹਦੇ ਪਿੱਛੇ ਸਿਰਫ ਤੇ ਸਿਰਫ ਹਿੰਦੂ ਅੱਤਵਾਦ, ਉਹ ਭਾਰਤ ਮਾਤਾ ਬਾਹਮਣੀ ਤੇ ਬਾਹਮਣੀ ਸਰਕਾਰ ਹੈ, ਇਸ ਤੋਂ ਬਿਨਾਂ ਕੁਝ ਨਹੀਂ। ਸਾਡਾ ਅਸਲ ਦੁਸ਼ਮਣ ਨੂੰ ਦੇਖਣ ਦੀ ਲੋੜ ਹੈ। ਸਾਧ ਸੰਗਤ, ਅਸੀਂ ਇਹ ਸੁਣਿਆ ਵੀ ਇਹ ਸਾਡੇ ਨਾਲ ਹੋਇਆ, ਪਰ ਸਵਾਲ ਉੱਠਦਾ ਹੈ ਵੀ ਹੋਇਆ ਕਿਉਂ? ਉਹ ਇੱਕ ਝੂਠੀ ਅਸਲੀਅਤ ਤੁਹਾਨੂੰ ਪੇਸ਼ ਕਰ ਰਹੇ ਨੇ, ਤੁਹਾਨੂੰ ਦੱਸਦੇ ਨੇ ਕਿ ਉਹ ਝੂਠੀ ਅਸਲੀਅਤ ਨਹੀਂ, ਇੱਕ ਸੱਚਾਈ ਹੈ, ਉਸ ਨੂੰ ਮੰਨੋ, ਉਸ ਨੂੰ ਪੂਜੋ, ਉਹਦੇ ਵਿੱਚ ਰਹੋ। ਤੇ ਜਿਹੜੀ ਉਹ ਝੂਠੀ, ਜਿਹੜੀ ਉਹਨਾਂ ਨੇ ਅਸਲੀਅਤ ਤੁਹਾਡੇ ਲਈ ਬਣਾਈ ਹੈ, ਜਿਹੜਾ ਉਹ ਡੱਬਾ ਬਣਾਇਆ, ਉਹਦੇ ਵਿੱਚ ਗੁਲਾਮ ਬਣ ਕੇ ਰਹੋ, ਉਦੋਂ ਬਾਹਰ ਨਾ ਨਿਕਲੋ, ਨਾ ਹੀ ਉਦੋਂ ਬਾਹਰ ਸੋਚੋ। ਜੇ ਤੁਸੀਂ ਬਾਹਰ ਨਿਕਲੋਗੇ, ਬਾਹਰ ਸੋਚੋਗੇ, ਤੇ ਉਹ ਫਿਰ ਆਪਣਾ ਹਿੰਦੂ ਅੱਤਵਾਦ ਦਾ ਜੋ ਉਹਨਾਂ ਦਾ ਏਜੰਡਾ ਹੈ, ਉਹਦੇ ਅਧੀਨ ਉਹ ਆਪਣਾ ਉਹ ਕਰਦੇ ਰਹਿਣਗੇ। ਸਾਧ ਸੰਗਤ, ਅੱਜ ਅਸੀਂ ਜਾਣਦੇ ਹਾਂ ਕਿ ਜਿੱਦਾਂ ਅਸੀਂ ਦੇਖੀਏ ਜਿਹੜਾ ਇਹ ਇਨਫੋਰਮੇਸ਼ਨ ਦਾ ਜਿਹੜਾ ਆਹ ਨਵਾਂ ਯੁੱਗ ਚੱਲਣ ਡਿਆ ਹੈ, ਇਹ ਇਹਨਾਂ ਹਿੰਦੂ ਅੱਤਵਾਦੀਆਂ ਨੂੰ ਇਹ ਇਹੋ ਜਿਹੇ ਇਹ ਹੱਥਕੰਡੇ ਕਿਉਂ ਅਪਣਾਉਣੇ ਪਏ, ਕਿਉਂ ਇਹ ਇੰਨਾ ਖੁੱਲ੍ਹੇਆਮ ਉਹਨਾਂ ਨੂੰ ਇਹ ਹਮਲਾ ਕਰਨਾ ਪਿਆ ਸੱਚ ਦੀ ਆਵਾਜ਼ ਲੁਕਾਉਣ ਨੂੰ। ਸਾਧ ਸੰਗਤ, ਮੈਂ ਪਿਛਲੇ ਸਾਲ ਦੀਆਂ ਤੁਹਾਨੂੰ ਉਦਾਹਰਨਾਂ ਦੇਣਾ ਚਾਹੁੰਦਾ, 3 ਜਾਂ 4। ਇਹ ਹਿੰਦੂ ਅੱਤਵਾਦੀ ਹਮੇਸ਼ਾ ਹੀ ਨਵੇਂ ਤੋਂ ਨਵਾਂ ਡਰਾਮਾ ਘੜਦੇ ਨੇ ਤੇ ਸਿੱਖ ਪੰਥ, ਸਿੱਖ ਕੌਮ ਨੂੰ ਉਹਦੇ ਵਿੱਚ ਉਲਝਾ ਦਿੰਦੇ ਨੇ ਤੇ ਆਪ ਬਾਹਰ ਬਹਿ ਕੇ ਤਮਾਸ਼ਾ ਦੇਖਦੇ ਨੇ। ਇਹ ਰਹੀ ਹੈ ਇਹਨਾਂ ਦੀ ਪਿਛਲੇ ਜਦੋਂ ਦਾ ਇਹ ਹਿੰਦੂ ਕਿੰਗਡਮ ਬ੍ਰਿਟਿਸ਼ ਜਿਹੜੀ ਸੀ ਇੰਪੀਰੀਅਲਿਜ਼ਮ ਤੋਂ ਹਟ ਕੇ ਆ ਹਿੰਦੂ ਇੰਪੀਰੀਅਲਿਜ਼ਮ ਦੇ ਥੱਲੇ ਆਇਆ, ਹਿੰਦੂ ਅੱਤਵਾਦ ਦੇ ਥੱਲੇ ਆਇਆ, ਉਦੋਂ ਦਾ ਇਹਨਾਂ ਦਾ ਇਹ ਹੀ ਏਜੰਡਾ ਚੱਲ ਰਿਹਾ। ਪਿਛਲੇ ਸਾਲ ਵਿੱਚ ਇਹਨਾਂ ਨੇ 3 ਜਾਂ 4 ਵੱਡੀਆਂ ਸਾਜ਼ਿਸ਼ਾਂ ਰਚੀਆਂ। ਸਭ ਤੋਂ ਜਿਨ੍ਹਾਂ ਦਾ ਮਤਲਬ ਸੀ ਪੰਥ ਦਾ ਜੋ ਮਨੋਬਲ ਹੈ ਉਹਨੂੰ ਤੋੜਨਾ, ਪੰਥ ਦੀ ਸੋਚ ਨੂੰ ਤੋੜਨਾ, ਪੰਥ ਦੀਆਂ ਆਪਸ ਵਿੱਚ ਲੜਾਈਆਂ ਵਧਾਉਣੀਆਂ ਤੇ ਪੰਥ ਨੂੰ ਬਦਨਾਮ ਕਰਨਾ। ਇਹ ਕਈ ਤਰ੍ਹਾਂ ਦੀਆਂ ਵੱਖਰੀਆਂ ਵੱਖਰੀਆਂ ਸਾਜ਼ਿਸ਼ਾਂ ਸਨ। ਉਹਨਾਂ ਵਿੱਚੋਂ ਇੱਕ ਸਾਜ਼ਿਸ਼ ਸੀ, ਇੱਕ ਅਮਰੀਕਾ 'ਚ ਔਰਤ ਹੈ ਸਿੱਖ ਨਾਮ ਦੀ, ਜਾਂ ਤੁਸੀਂ ਜਿੱਦਾਂ ਮਰਜ਼ੀ ਉਸ ਨੂੰ ਕਹਿ ਲਓ, ਉਹਨੂੰ ਸੋਨੀਆ ਲਿਓਨ ਕਹਿੰਦੇ ਨੇ। ਇਹਨਾਂ ਹਿੰਦੂ ਅੱਤਵਾਦੀਆਂ ਨੇ, ਫਿਰਕਾ ਪ੍ਰਸਤ ਲੋਕਾਂ ਨੇ, ਕਿਉਂਕਿ ਉਹ ਅਡਲਟ ਮੀਡੀਆ ਵਿੱਚ ਕੰਮ ਕਰਦੀ ਹੈ, ਸਿੱਖਾਂ ਦੇ ਮਨੋਬਲ ਤੋੜਨ ਦੇ ਲਈ ਇਹਨਾਂ ਹਿੰਦੂ ਫਿਰਕਾ ਪ੍ਰਸਤ ਲੋਕਾਂ ਨੇ ਉਹਨੂੰ ਮੇਨ ਸਟ੍ਰੀਮ ਮੀਡੀਆ ਤੇ ਲਿਆਂਦਾ। ਉਹਨੂੰ ਜਿਹੜਾ ਬਿਗ ਬੌਸ ਹਾਊਸ ਸੀ ਉਹਦੇ ਵਿੱਚ ਲਿਆਂਦਾ ਤੇ ਉਹਨਾਂ ਦਾ ਪਲਾਨ ਇਹ ਸੀ ਕਿ ਸੋਨੀਆ ਆ ਜਿਹੜੀ ਕੁੜੀ ਨੂੰ, ਇਸ ਬੀਬੀ ਨੂੰ ਯੂਜ਼ ਕਰਕੇ ਜੋ ਪੰਥ ਹੈ ਉਸ ਨੂੰ ਬਦਨਾਮ ਕਰਨਾ ਤੇ ਪੰਥ ਦੀ ਜਿਹੜਾ ਮਨੋਬਲ ਹੈ ਤੋੜਨਾ। ਪਰ ਕਿਉਂਕਿ ਸਾਡਾ ਇਹ ਨਵਾਂ ਆਜ਼ਾਦ ਮੀਡੀਆ ਆਇਆ ਸੀ, ਸਾਡੇ ਲੋਕ ਜਾਗਰਿਤ ਹੋਣੇ ਸ਼ੁਰੂ ਹੋ ਚੁੱਕੇ ਨੇ, ਉਹਨਾਂ ਨੇ ਇਹਨਾਂ ਦਾ ਆਹ ਚਾਲ ਚੱਲਣ ਤੋਂ ਪਹਿਲਾਂ ਹੀ ਸਮਝ ਕੇ ਇਹਦੇ ਖਿਲਾਫ ਲੋਕਾਂ ਨੂੰ ਜਾਗਰਿਤ ਕੀਤਾ ਤੇ ਉਹਨਾਂ ਨੇ ਉਹ ਆਪਣਾ ਜਿਹੜਾ ਹਿੰਦੂ ਅੱਤਵਾਦ ਦਾ ਏਜੰਡਾ ਸੀ ਉਹਦੇ ਉਹ ਥਰੂ ਨਹੀਂ ਗਏ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਲੋਕ ਜਾਗਰੂਕ ਹੋ ਚੁੱਕੇ ਨੇ। ਦੂਜਾ ਸੀ, ਜਿਵੇਂ ਕਿ ਆਪਾਂ ਜਾਣਦੇ ਹਾਂ, ਅੰਨਾ ਹਜ਼ਾਰੇ। ਅੰਨਾ ਹਜ਼ਾਰੇ ਨੂੰ ਉਹ ਨਵਾਂ ਗਾਂਧੀ ਬਣਾਉਣਾ ਚਾਹੁੰਦੇ ਨੇ ਤੇ ਉਹ ਉਹਨਾਂ ਦਾ ਏਜੰਡਾ ਚੱਲ ਰਿਹਾ। ਪਰ ਕਿਉਂਕਿ ਆਜ਼ਾਦ ਮੀਡੀਆ ਲੋਕ ਜਾਗਰਤ ਨੇ, ਅੱਜ ਉਹ ਦੂਜਾ ਗਾਂਧੀ ਉਸ ਨੂੰ ਬਣਾ ਨਹੀਂ ਸਕਦੇ। ਇਹ ਇੱਕ ਅਸਲੀਅਤ ਬਣ ਚੁੱਕੀ ਹੈ। ਹੋਰ ਮਨਪ੍ਰੀਤ badal ਨੂੰ ਉਹ panjab 'ਚ ਲਿਆਉਣਾ ਚਾਹੁੰਦੇ ਨੇ, ਕਿਉਂਕਿ ਆਜ਼ਾਦ ਮੀਡੀਆ ਲੋਕਾਂ ਨੂੰ ਅਸਲੀਅਤ ਨਾਲ ਜੋੜ ਰਿਹਾ ਹੈ, ਲੋਕਾਂ ਨੂੰ ਜਗਾ ਰਿਹਾ ਉਸ ਨੀਂਦ ਤੋਂ, ਬਾਲੀਵੁੱਡ ਰਿਐਲਿਟੀ ਤੋਂ ਉੱਤੇ ਚੱਕ ਕੇ ਅਸਲੀਅਤ ਨਾਲ ਜੋੜ ਰਿਹਾ। ਇਸ ਕਰਕੇ ਇਹਨਾਂ ਦਾ ਇਹ ਵੀ ਮਨਸੂਬੇ ਵਿੱਚ ਇਹਨਾਂ ਨੂੰ ਇੱਕ ਮੁਸ਼ਕਲ ਆ ਰਹੀ ਹੈ। ਉਦਾਹਰਨਾਂ ਕਈ ਹੋਰ ਵੀ ਨੇ ਸਾਧ ਸੰਗਤ, ਕਈ ਲਿਸਟ ਬਣ ਸਕਦੀ ਹੈ ਪੂਰੇ ਉਦਾਹਰਨਾਂ ਦੀ, ਕਿਵੇਂ ਇਹਨਾਂ ਦਾ ਜਿੰਨਾ ਵੀ ਇਹ ਹਿੰਦੂ ਅੱਤਵਾਦੀ ਏਜੰਡਾ ਹੈ ਉਹਦੇ ਉੱਤੇ ਜਿਹੜੀ ਨਵੀਂ ਜਾਗਰਤ ਸੋਚ ਵਾਲੇ ਲੋਕਾਂ ਦਾ ਪ੍ਰਭਾਵ ਪੈ ਰਿਹਾ। ਤੇ ਇਸ ਕਰਕੇ ਇਹਨਾਂ ਅੱਤਵਾਦੀ ਲੋਕਾਂ ਨੇ ਇਹ ਸੱਚ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਧ ਸੰਗਤ, ਇਹ ਹਿੰਦੂ ਅੱਤਵਾਦੀ ਫਿਰਕਾ ਪ੍ਰਸਤ ਲੋਕ ਤਦੇ ਹੀ ਹਾਰਨਗੇ ਜਦੋਂ ਤੁਸੀਂ ਉਹਨਾਂ ਦੀਆਂ ਗੱਲਾਂ, ਜਿਹੜਾ ਉਹਨਾਂ ਦਾ ਮੀਡੀਆ ਜਿਨ੍ਹਾਂ ਤੇ ਉਹ ਕਰੋੜਾਂ ਅਰਬਾਂ ਖਰਚਦੇ ਨੇ, ਤੁਸੀਂ ਉਹਨਾਂ ਨੂੰ, ਉਹਨਾਂ ਦੀਆਂ ਖਬਰਾਂ ਨੂੰ ਤੁਸੀਂ ਸੁਣਨਾ ਬੰਦ ਕਰ ਦਿੱਤਾ ਜ਼ਿਆਦਾਤਰ, ਤੇ ਤੁਸੀਂ ਆਪ ਨਵਾਂ ਮੀਡੀਆ ਦੀ ਸੱਚ ਦੀ ਤਲਾਸ਼ ਵਿੱਚ ਤੁਸੀਂ ਇਹਨਾਂ ਅੱਤਵਾਦੀਆਂ ਦੀਆਂ ਗੱਲਾਂ ਸੁਣਨੀਆਂ ਬੰਦ ਕਰਤੀਆਂ। ਅਸਲ ਜਿਹੜੀ ਮੁਸ਼ਕਲ ਹੈ ਉਹ ਇਹ ਹੈ, ਤੇ ਇਹਨਾਂ ਅੱਤਵਾਦੀਆਂ ਨੂੰ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਲਈ ਇਹ ਇਹਨਾਂ ਨੇ ਹੱਥਕੰਡੇ ਅਪਣਾਏ ਨੇ। ਤੇ ਜਿਵੇਂ ਤੇ ਆਪਾਂ ਜਾਣਦੇ ਹੀ ਹਾਂ, ਉਹਨਾਂ ਨੇ ਇੰਡੀਆ ਵਿੱਚ ਉਹਨਾਂ ਨੇ ਕਿਹਾ ਵੀ ਜਿਹੜਾ ਚਾਈਨਾ ਦਾ ਪੈਟਰਨ ਹੈ, ਜਿਹਦੇ ਅਧੀਨ ਸਭ ਕੁਝ ਇੰਟਰਨੈਟ ਬੰਦ, ਟੈਲੀਵਿਜ਼ਨ ਬੰਦ, ਜੇ ਤੇ ਵੀ ਅਸਲੀਅਤ ਜਾਂ ਹਿੰਦੂ ਅੱਤਵਾਦ ਬਾਰੇ ਗੱਲ ਹੋਵੇ, ਸਾਧ ਸੰਗਤ ਉਹ ਚਾਹੁੰਦੇ ਨਹੀਂ। ਅਸੀਂ ਜਾਣਦੇ ਹਾਂ ਜਿਹੜਾ ਉਹ ਹਿੰਦੂ ਕਿੰਗਡਮ ਹੈ, ਜਿੰਨੇ ਵੀ ਉੱਥੇ ਅੱਤਵਾਦ ਦੇ ਕੇਸ ਹੁੰਦੇ ਨੇ ਉਹਦੇ ਮਗਰ ਸਿਰਫ ਤੇ ਸਿਰਫ ਹਿੰਦੂ ਅੱਤਵਾਦ ਹੈ। ਅਸੀਂ ਜਾਣਦੇ ਹਾਂ ਹਰੇਕ ਵਾਰ ਸਿੱਖਾਂ ਦੀ ਬਦਨਾਮੀ ਕਰਦੇ ਨੇ, ਸਿੱਖਾਂ ਦਾ ਨਾਂ ਲਾਉਂਦੇ ਨੇ, ਪੰਥ ਨੂੰ ਬਦਨਾਮ ਕਰਦੇ ਨੇ, ਪਰ ਜਿਲੇ ਛਾਨਬੀਨ ਹੁੰਦਾ ਨਿਕਲਦਾ ਕੀ ਹੈ? ਕਦੀ ਇਹਨਾਂ ਦੀ ਬਾਹਮਣੀ ਸਾੜਾ ਲਾ ਕੇ ਫੜੀ ਜਾਂਦੀ ਹੈ, ਕਦੀ ਇਹਨਾਂ ਦੀ ਬਾਹਮਣੀ ਸਾੜਾ ਲਾ ਕੇ ਬੰਬ ਫੜ ਕੇ ਫੜੀ ਜਾਂਦੀ ਹੈ, ਕਦੀ ਇਹਨਾਂ ਦੇ ਆਸ਼ਰਮ ਚੋਂ ਬੰਦੇ ਨਿਕਲ ਜਾਂਦੇ ਨੇ, ਕਦੀ ਇਹਨਾਂ ਦੇ ਆਰਮੀ ਦੇ ਆਫੀਸਰ ਫੜੇ ਜਾਂਦੇ ਨੇ, ਕਦੀ ਇਹਨਾਂ ਦੇ ਪੁਲਿਸ ਦੇ ਅਫਸਰ ਫੜੇ ਜਾਂਦੇ ਨੇ, ਕਦੀ ਇਹਨਾਂ ਦੇ ਸਵਾਮੀ ਫੜੇ ਜਾਂਦੇ ਨੇ। ਸਾਧ ਸੰਗਤ, ਅਸਲੀਅਤ ਨਾਲ ਜੁੜੀਏ, ਅਸਲੀਅਤ ਨੂੰ ਜਾਣੀਏ। ਤੇ ਇਹ ਜਿਹੜਾ ਇਹਨਾਂ ਦਾ ਏਜੰਡਾ ਹੈ, ਜਿਹੜਾ ਆਜ਼ਾਦ ਮੀਡੀਆ ਹੈ, ਉਹ ਇਹਨਾਂ ਦੀ ਅਸਲੀਅਤ ਸਮੁੱਚੇ ਲੋਕਾਂ ਤਾਈਂ ਪਹੁੰਚਾ ਰਿਹਾ। ਇਸ ਕਰਕੇ ਇਹਨਾਂ ਅੱਤਵਾਦੀਆਂ ਨੇ ਇਸ ਸੱਚ ਦੀ ਆਵਾਜ਼ ਨੂੰ ਬੰਦ ਕਰਨ ਦੀ ਇਹ ਕੋਸ਼ਿਸ਼ ਕੀਤੀ। ਸਾਧ ਸੰਗਤ, ਤੁਹਾਨੂੰ ਸਾਰਿਆਂ ਨੂੰ ਜਿਹੜੀ ਸੱਚ ਦੀ ਆਵਾਜ਼ ਹੈ ਉਸ ਨੂੰ ਬੁਲੰਦ ਕਰਨ ਵਿੱਚ ਆਪਣਾ ਭਾਗ ਨਿਭਾਉਣਾ ਪਏਗਾ, ਕਿਉਂਕਿ ਇੱਕ ਗੱਲ ਤੇ ਸਪਸ਼ਟ ਹੈ ਕਿ ਜਿੱਲੇ ਅੱਤਵਾਦੀ ਨੂੰ ਅੱਤਵਾਦੀ ਕਿਹਾ ਜਾ ਰਿਹਾ ਹੈ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ। ਸਾਧ ਸੰਗਤ, ਹਿੰਦੂ ਉਹਨਾਂ ਦੇ ਅਨੁਸਾਰ ਕਦੀ ਅੱਤਵਾਦੀ ਨਹੀਂ ਹੋ ਸਕਦਾ, ਸਿਰਫ ਤੇ ਸਿਰਫ ਉੱਥੇ ਸਿੱਖ ਅੱਤਵਾਦੀ ਹੋ ਸਕਦਾ। ਤੇ ਸਾਨੂੰ ਪਤਾ ਹੈ ਕਿ ਜਿੰਨਾ ਵੀ ਉੱਥੇ ਜਿੰਨਾ ਵੀ ਟੈਰਰਿਜ਼ਮ ਹੋ ਰਿਹਾ, ਸਿਰਫ ਤੇ ਸਿਰਫ ਹਿੰਦੂ ਟੈਰਰਿਸਟ ਉਹਦੇ ਲਈ ਜ਼ਿੰਮੇਵਾਰ ਹੈ। ਤੇ ਸਾਡਾ ਇਹ ਫਰਜ਼ ਬਣਦਾ ਹੈ ਸਾਧ ਸੰਗਤ, ਸਾਰੇ ਪੰਥ ਦਾ ਜਿੰਨੇ ਵੀ ਐਕਟਿਵਿਸਟ ਨੇ, ਕਿ ਵੱਧ ਤੋਂ ਵੱਧ ਜਿਹੜੀ ਸੱਚ ਦੀ ਆਵਾਜ਼ ਹੈ ਉਹ ਲੋਕਾਂ ਤਾਈਂ ਪਹੁੰਚਾਈਏ। ਇੱਕ YouTube channel ਖੋਲ੍ਹਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਹੁਣ ਜਿਹੜਾ ਮਟੀਰੀਅਲ ਹੈ, ਜਿਹੜਾ ਡਿਜੀਟਲ ਆਡੀਓ ਵੀਡੀਓ ਮਟੀਰੀਅਲ ਹੈ, ਉਹ ਇਨਫ ਹੈਗਾ ਆ, ਬਹੁਤ ਜ਼ਿਆਦਾ ਆਲ ਉੱਥੇ YouTube ਦੇ ਉੱਤੇ ਜਾਂ ਹੋਰ ਵੀ ਵੈਬਸਾਈਟਾਂ ਉੱਤੇ ਪਿਆ ਹੈ, ਜੋ ਤੁਸੀਂ ਆਪ ਚੜ੍ਹਾ ਕੇ ਲੋਕਾਂ ਤਾਈਂ ਪਹੁੰਚਾ ਸਕਦੇ ਹੋ। ਇਹ ਲੋਕ ਸੱਚ ਦੀ ਆਵਾਜ਼ ਨੂੰ ਦਬਾ ਕੇ, ਝੂਠ ਨੂੰ ਵੇਚ ਕੇ ਆਪਣਾ ਰਾਜ ਚਲਾ ਰਹੇ ਨੇ।
ਤੇ ਜੇ ਅੱਜ ਤੁਸੀਂ ਇਹਨਾਂ ਦੀ ਝੂਠ ਦੀ ਜਿਹੜੀ ਇਹਨਾਂ ਦਾ ਝੂਠ ਦਾ ਪਲੰਦਾ ਉਹਨੂੰ ਸੁਣਨੋਂ ਬੰਦ ਕਰ ਦੋਗੇ ਤੇ ਫਿਰ ਆਜ਼ਾਦ ਹੋਣਾ ਬਹੁਤ ਵੱਡੀ ਗੱਲ ਨਹੀਂ। ਇਸ ਕਰਕੇ ਮੈਂ ਬੇਨਤੀ ਇਹ ਕਰੂੰਗਾ ਕਿ ਵੱਧ ਤੋਂ ਵੱਧ ਜਿੰਨਾ ਵੀ ਕਰ ਸਕਦੇ ਹੋ ਆਪਣਾ ਆਜ਼ਾਦ ਮੀਡੀਏ ਦੇ ਨਾਲ ਨਾਤਾ ਜੋੜੋ ਤੇ ਇਹਨਾਂ ਦਾ ਜਿਹੜਾ ਝੂਠ ਹੈ, ਜਿੰਨੇ ਇਹਨਾਂ ਦੇ ਟੀਵੀ ਸਟੇਸ਼ਨ ਨੇ, IBN, ਜਿੰਨੇ ਵੀ GTV, ਜਿੰਨੇ ਵੀ ਹਿੰਦੂ ਅੱਤਵਾਦੀ ਫਿਰਕਾ ਪ੍ਰਸਤ, ਜਿੰਨੇ ਵੀ ਇਹਨਾਂ ਦੇ ਅੱਤਵਾਦੀ ਚੈਨਲ ਨੇ, ਉਹਨਾਂ ਤੋਂ ਕਿਸੇ ਤੋਂ ਵੀ ਇਹਨਾਂ ਦਾ ਇਹ ਭਲਾ, ਉਹ ਕਹਿੰਦੇ ਨੇ ਕਿ ਇਹ ਭਲਾ ਜਿੰਨੇ ਮਰਜ਼ੀ ਹਰੀਸ਼ ਚੰਦਰ ਬਣ ਜਾਣ, ਇਹਨਾਂ ਦੀ ਇੱਕ ਵੀ ਸੁਣਨ ਦੀ ਲੋੜ ਨਹੀਂ। ਆਪ ਜਾਂਚ ਪੜਤਾਲ ਕਰਕੇ ਸੱਚ ਤੱਕ ਪਹੁੰਚੋ, ਕਿਉਂਕਿ ਇਹਨਾਂ ਨੇ ਸਿਰਫ ਤੇ ਸਿਰਫ ਝੂਠ ਵੇਚਣਾ ਹੈ। ਇਹਨਾਂ ਦਾ ਜਿਹੜਾ ਰਾਜ ਭਾਗ ਜੋ ਹਿੰਦੂ ਕਿੰਗਡਮ ਬਣਿਆ ਹੈ, ਉਹਦੀ ਨੀਂਹ ਝੂਠ ਤੇ ਰੱਖੀ ਗਈ ਹੈ। ਮੈਂ ਬੇਨਤੀ ਕਰਾਂ, ਜਿਹੜਾ ਜਿਸ ਬੰਦੇ ਨੂੰ ਇਹ ਚਾਚਾ ਨਹਿਰੂ ਕਹਿੰਦੇ ਨੇ, ਉਹਦੀ ਅਸਲੀਅਤ ਕੀ ਹੈ? ਸਾਧ ਸੰਗਤ, ਇਹ ਆਉਣ ਵਾਲੇ ਸਮੇਂ ਵਿੱਚ ਅਸੀਂ ਸਬੂਤਾਂ ਦੇ ਨਾਲ ਤੁਹਾਡੇ ਤੱਕ ਲੈ ਕੇ ਆਵਾਂਗੇ, ਪਰ ਮੈਂ ਛੋਟੀ ਜਿਹੀ ਉਦਾਹਰਨ ਦੇਣਾ ਚਾਹੁੰਦਾ ਕਿ ਜਿਹੜਾ ਪਹਿਲਾ ਪ੍ਰਧਾਨ ਮੰਤਰੀ ਇਸ ਦੇਸ਼ ਦਾ ਬਣਦਾ ਉਹ ਕੌਣ ਹੈ, ਕਿਸ ਤਰ੍ਹਾਂ ਦਾ ਇਨਸਾਨ ਹੈ। ਸਾਧ ਸੰਗਤ, ਜਿਹਨੂੰ ਇਹ ਆਪਣਾ ਚਾਚਾ ਨਹਿਰੂ ਕਹਿੰਦੇ ਨੇ, ਤੇ ਸਾਡੇ ਕਈ ਬੇਵਕੂਫ ਸਾਡੇ ਵਾਲਾਂ ਵੀ ਹੈਗੇ ਨੇ ਜੋ ਇਹਨੂੰ ਚਾਚਾ ਕਹਿੰਦੇ ਨੇ। ਸਾਧ ਸੰਗਤ, ਉਹ ਇੱਕ ਬਹੁਤ ਹੀ ਜ਼ਿਆਦਾ ਘਟੀਆ ਇਨਸਾਨ ਸੀ। ਸਭ ਤੋਂ ਪਹਿਲਾਂ ਤੇ ਉਹਦੇ ਸਰੀਰਕ ਸੰਬੰਧ ਸਨ ਲਾਰਡ ਮਾਊਂਟਬੈਟਨ ਦੇ ਨਾਲ। ਇਹ ਕੋਈ ਲੁਕੀ ਹੋਈ ਗੱਲ ਨਹੀਂ ਹੈ। ਇਹਨੂੰ ਤੁਸੀਂ ਆਪਣਾ ਚਾਚਾ ਮੰਨਦੇ ਹੋ, ਇਹਨੂੰ ਉਹ ਲੋਕ ਪਹਿਲਾ ਪ੍ਰਧਾਨ ਮੰਤਰੀ ਮੰਨਦੇ ਨੇ, ਇਹਨੂੰ ਉਹ ਲੋਕ ਪਤਾ ਨਹੀਂ ਕੀ ਸਮਝਦੇ ਨੇ। ਤੇ ਮੈਂ ਬੇਨਤੀ ਕਰਾਂ ਸਾਧ ਸੰਗਤ, ਇਹੋ ਜਿਹੇ ਘਟੀਆ ਲੋਕਾਂ ਨੂੰ, ਉਹ RSS ਦਾ ਮੈਂਬਰ ਸੀ ਜਮਾਂਦਰੂ ਤੋਂ, ਅੱਤਵਾਦ ਫਿਰਕਾ ਪ੍ਰਸਤੀ ਉਹਦੇ ਖੂਨ ਵਿੱਚ ਸੀ, ਸਿਰਫ ਤੇ ਸਿਰਫ ਉਹ ਨਫ਼ਰਤ ਦੇ ਨਾਲ ਜੁੜਿਆ ਹੋਇਆ ਸੀ। ਤੇ ਉਸ ਨੂੰ ਇਸ ਮੀਡੀਆ ਨੇ, ਇਹਨਾਂ ਲੋਕਾਂ ਨੇ ਤਾਂ ਲਿਆ ਕੇ ਦੁਨੀਆ ਪੱਧਰ ਤੇ ਤੁਹਾਡਾ ਲੀਡਰ ਬਣਾਉਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਸਾਧ ਸੰਗਤ, ਜਾਗਣ ਦੀ ਲੋੜ ਹੈ ਤੇ ਜਿਹੜੀ ਸੱਚ ਦੀ ਆਵਾਜ਼ ਹੈ ਸਭ ਤਾਈਂ ਪਹੁੰਚਾਉਣ ਦੀ ਲੋੜ ਹੈ। ਤੇ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਕਰੋ, ਇਹਦੇ ਵਿੱਚ ਆਪਣਾ ਸਹਿਯੋਗ ਪਾਓ ਤਾਂ ਕਿ ਅਸੀਂ ਸੱਚ ਦੀ ਆਵਾਜ਼ ਸਾਰਿਆਂ ਤਾਈਂ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।